ਦੇਖੋ ਜੀ, ਕੋਹਰੇ ਦੇ ਫਾਇਦੇ ਤਾਂ ਜਿਹੜੇ ਹੈਗੇ ਆ ਫਸਲਾਂ ਨੂੰ ਕੋਈ ਫਾਇਦੇ ਹੈਗੇ ਆ, ਨੁਕਸਾਨ ਇਹਦਾ ਬਹੁਤ ਜ਼ਿਆਦਾ ਹੈਗਾ। ਨੁਕਸਾਨ ਇਹ ਆ ਬਈ ਧੁੰਦ ਦੇ ਨਾਲ ਅਗਾਂਹ ਜਦੋਂ ਆਪਾਂ ਗੱਡੀ ਚਲਾਉਂਦੇ ਆ, ਕੁਝ ਅਗਾਂਹ ਦਿਖਦਾ ਨਹੀਂ ਹੈ। ਹੁਣ ਤਾਂ ਇਹ ਆ ਵੀ ਬੰਦੇ ਜਿਹੜੇ ਵੀ ਜਿਨ੍ਹਾਂ ਨੇ ਗੱਡੀ ਚਲਾਉਣੀ ਆ, ਉਹ ਆਪਣਾ ਸੋਚ ਸਮਝ ਕੇ ਘਰੋਂ ਨਿਕਲਣ। ਪਹਿਲੀ ਗੱਲ ਤਾਂ ਇਹ ਆ, ਜੇ ਉਹਨਾਂ ਨੇ 2 ਵਜੇ ਨਿਕਲਣਾ, ਉਹ 1 ਵਜੇ ਨਿਕਲੇ, ਘੰਟਾ ਪਹਿਲੇ ਨਿਕਲਣ, ਕਿਉਂਕਿ ਹਾਲਾਤ ਦੇ ਮੁਤਾਬਕ ਗੱਡੀ ਹੌਲੀ ਚਲਾਉਣੀ ਚਾਹੀਦੀ ਹੈ, ਗੱਡੀ ਹੌਲੀ ਚੱਲਣੀ ਚਾਹੀਦੀ ਹੈ। ਗੱਡੀ ਹੌਲੀ ਦੇ ਚੱਲਣ ਦੇ ਨਾਲ ਉਹਦੇ 'ਚ ਜਾਨਾਂ ਦੀ ਸੁਰੱਖਿਆ ਹੈ। ਜੇ ਆਪਾਂ ਤੇਜ਼ੀ ਨਾਲ ਚੱਲਾਂਗੇ, ਜਾਨਾਂ ਦੀ ਸੁਰੱਖਿਅਤ ਨਹੀਂ ਹੈ। ਇਸ ਕਰਕੇ ਕੋਈ ਨਾ ਕੋਈ ਵੱਡਾ ਹਾਦਸਾ ਹੋ ਸਕਦਾ, ਜਿਹੜਾ ਆਪਾਂ ਵੇਖਦੇ ਹਾਂ। ਇੱਕ ਜਿਹੜੀ ਆ ਰੋਡ ਦੇ ਵਿੱਚ ਮੈਂ ਆਮ ਵੇਖਦਾ ਵੀ ਰੋਡ, ਜੀਟੀ ਰੋਡ ਦੇ ਵਿੱਚ ਜਿਹੜੀ ਚਿੱਟੀ ਪੱਟੀ ਆ, ਉਹ ਗਾਇਬ ਆ। ਸਰਕਾਰ ਨੂੰ ਚਾਹੀਦਾ ਇਹ ਚਿੱਟੀ ਪੱਟੀ ਵੱਲ ਧਿਆਨ ਰੱਖਣਾ ਚਾਹੀਦਾ। ਚਿੱਟੀ ਪੱਟੀ ਇਹ ਲਾਜ਼ਮੀ ਚਾਹੀਦੀ। ਚਿੱਟੀ ਪੱਟੀ ਇਹ ਟ੍ਰੈਫਿਕ ਜਿਹੜਾ ਡਰਾਈਵਰ ਆ, ਉਹਨੂੰ ਸਹਾਰਾ ਹੈ ਚਿੱਟੀ ਪੱਟੀ। ਉਹਦੇ ਨਾਲ ਉਹ ਚਿੱਟੀ ਪੱਟੀ ਦਾ ਸਭ ਕੁਝ ਦਿਖਦਾ, ਉਹ ਆਪਣੇ ਆਰਾਮ ਨਾਲ ਭਾਵੇਂ 30 ਦੇ ਸਪੀਡ ਤੇ ਗੱਡੀ ਲੈ ਕੇ ਜਾਵੇ, ਆਪਣੇ ਆਰਾਮ ਨਾਲ ਜਾ ਵੜਦਾ। ਜੇ ਚਿੱਟੀ ਪੱਟੀ ਹੈ ਨਹੀਂ ਤੇ ਉੱਥੇ ਉਹਨੂੰ ਬਹੁਤ ਭੁਲੇਖਾ ਪੈਂਦਾ। ਤੇ ਜਿੱਥੇ ਫੁੱਟਪਾਥ ਦਾ ਰਸਤਾ ਹੈਗਾ ਆਉਣ ਜਾਣ ਦਾ, ਉੱਥੇ ਲਾਲ ਬੱਤੀ ਚਾਹੀਦੀ ਆ, ਤਾਂ ਕਿ ਪਤਾ ਲੱਗ ਜਾਵੇ ਵੀ ਇਹ ਜਿਹੜੀ ਗੱਡੀਆਂ ਵੀ ਆਪਣੇ ਤਰੀਕੇ ਨਾਲ ਚੱਲ ਪਣ, ਕਿਸੇ ਨੂੰ ਐਕਸੀਡੈਂਟ ਨਾ ਹੋਵੇ। ਤੇ ਮਾਵਾਂ ਨੂੰ ਚਾਹੀਦਾ ਆਪਣੇ ਬੱਚਿਆਂ ਨੂੰ ਬਿਲਕੁਲ ਐਨ ਸੁਰੱਖਿਅਤ ਰੱਖਣਾ ਚਾਹੀਦਾ, ਬਿਲਕੁਲ ਧਿਆਨ ਨਾਲ ਠੰਡ ਦੇ ਵਿੱਚ ਭੇਜਣਾ ਚਾਹੀਦਾ। ਤੇ ਬਜ਼ੁਰਗਾਂ ਨੂੰ ਚਾਹੀਦਾ ਉਹ ਵੈਸੇ ਘਰੇ ਹੀ ਰਹਿਣ, ਜੇ ਕਿਤੇ ਬਾਹਰ ਅੰਦਰ ਜਾਣਾ ਪਵੇ ਜ਼ਰੂਰੀ ਦੇ ਵਿੱਚ, ਆਪਣਾ ਜੋ ਹੈ ਠੰਡ ਤੋਂ ਬਚਾਅ ਲਈ ਆਪਣਾ ਉਹ ਹਿਸਾਬ ਨਾਲ ਚੱਲਣ।
ਦੇਖੋ, ਬਹੁਤ ਪਰੇਸ਼ਾਨੀ ਆ ਰਹੀ ਹੈ। ਜਨਜੀਵਨ ਇੱਕ ਤਰ੍ਹਾਂ ਦਾ ਪੂਰੀ ਤਰ੍ਹਾਂ ਠੱਪ ਹੋਇਆ ਪਿਆ। ਜਾਂਦਿਆਂ ਮਨ ਦੇ ਵਿੱਚ ਇੱਕ ਸਹਿਮ ਜਿਹਾ ਵੀ ਰਹਿੰਦਾ, ਡਰ ਵੀ ਰਹਿੰਦਾ, ਕਿਸੇ ਟਾਈਮ ਵੀ ਕੁਝ ਵੀ ਵਾਪਰ ਸਕਦਾ ਹੈ। ਕਿਉਂਕਿ ਜੇ ਮਨੁੱਖ ਜਿਹੜਾ ਆਪ ਸਹੀ ਜਾ ਰਿਹਾ, ਪਰ ਜੇ ਕੋਈ ਦੂਸਰਾ ਲਾਪਰਵਾਹੀ ਨਾਲ ਆ ਰਿਹਾ, ਤਾਂ ਕੋਈ ਵੀ ਦੁਰਘਟਨਾ ਵਾਪਰ ਸਕਦੀ ਹੈ। ਇਸ ਕਰਕੇ ਬਹੁਤ ਸਹਿਜ ਤੇ ਸੰਤੋਖ ਨਾਲ ਚੱਲਣ ਦੀ ਲੋੜ ਹੈ। ਸਾਰੇ ਜਿਹੜੀਆਂ ਹੈਗੀਆਂ ਪ੍ਰੀਕਾਸ਼ਨ ਲੈਣ ਦੀ ਲੋੜ ਹੈਗਾ। ਲਾਈਟਾਂ ਪ੍ਰੋਪਰ ਹੋਣੀਆਂ ਚਾਹੀਦੀਆਂ, ਬ੍ਰੇਕਾਂ ਪ੍ਰੋਪਰ ਹੋਣੀਆਂ ਚਾਹੀਦੀਆਂ, ਸੀਟ ਬੈਲਟ ਲੱਗੀ ਹੋਵੇ, ਸਪੀਡ ਬੜੀ ਲਿਮਟ ਦੇ ਵਿੱਚ ਹੋਵੇ, ਕਿਉਂ ਵਿਜ਼ੀਬਿਲਟੀ ਬਹੁਤ ਘੱਟ ਹੈਗੀ ਹੈ। ਇਸ ਕਰਕੇ ਕੋਸ਼ਿਸ਼ ਕੀਤੀ ਜਾਵੇ, ਕਈ ਵਾਰ ਰੋਂਗ ਸਾਈਡ ਤੋਂ ਅਸੀਂ ਕ੍ਰਾਸ ਕਰਦੇ ਹਾਂ, ਇਹ ਸਾਰੀਆਂ ਗੱਲਾਂ ਦਾ ਖਿਆਲ ਰੱਖਣ ਦੀ ਲੋੜ ਹੈ। ਤਾਂ ਬਹੁਤ ਜ਼ਿਆਦਾ ਕੇਅਰਫੁਲ ਹੋਣ ਦੀ ਲੋੜ ਹੈਗੀ ਹੈ। ਬਾਕੀ ਇਹ ਲਈ ਸਮਾਂ ਰੱਖ ਕੇ ਚੱਲਿਆ ਜਾਵੇ। ਓਵਰ ਸਪੀਡ, ਕਈ ਵਾਰ ਅਸੀਂ ਲੇਟ ਹੁੰਦੇ ਹਾਂ ਤਾਂ ਫਿਰ ਅਸੀਂ ਓਵਰ ਸਪੀਡ ਕਰਦੇ ਹਾਂ। ਇਹਨਾਂ ਗੱਲਾਂ ਦਾ ਖਿਆਲ ਰੱਖਣ ਦੀ ਲੋੜ ਹੈ, ਬਹੁਤ ਤਹੱਮਲ ਨਾਲ ਜਾਣ ਦੀ ਲੋੜ ਹੈਗੀ ਹੈ।